ਅਵਤਲ ਲੈਂਸ ਦੇ ਦੋ ਕੇਸਾਂ ਬਾਰੇ ਗੱਲ ਕਰਾਂਗੇ ਕਿ ਆਪਣੇ ਕੋਲੇ ਵਸਤੂ ਦਾ ਪ੍ਰਤੀਬਿੰਬ ਕਿਸ ਤਰ੍ਹਾਂ ਬਣਦਾ ਹੈ। ਤੁਸੀਂ ਦੇਖ ਰਹੇ ਹੋ ਕਿ ਇਹ ਆਪਣੇ ਕੋਲੇ ਲੈਂਸ ਔਰ ਮਿਰਰ ਹੋਲਡਰ ਹੈ। ਇਹ ਜਿਹੜਾ ਆਪਣੇ ਕੋਲੇ ਇੱਥੇ ਲੈਂਸ ਪਿਆ ਹੈ, ਇਹ ਆਪਣੇ ਕੋਲੇ ਅਵਤਲ ਲੈਂਸ ਹੈ। ਅਵਤਲ ਲੈਂਸ ਦੀ ਪਛਾਣ ਆਪਾਂ ਕਿਵੇਂ ਕਰ ਸਕਦੇ ਹਾਂ? ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਕਿਨਾਰਿਆਂ ਤੋਂ ਮੋਟਾ ਹੈ ਤੇ ਮੱਧ ਦੇ ਵਿੱਚ ਇਹ ਪਤਲਾ ਹੁੰਦਾ ਹੈ। ਤੇ ਅਵਤਲ ਲੈਂਸ ਹਮੇਸ਼ਾ ਵਸਤੂ ਦਾ ਆਭਾਸੀ ਅਤੇ ਸਿੱਧਾ ਪ੍ਰਤੀਬਿੰਬ ਬਣਾਉਂਦਾ ਹੈ। ਆਭਾਸੀ ਪ੍ਰਤੀਬਿੰਬ ਉਹ ਹੁੰਦਾ ਹੈ ਜਿਹਨੂੰ ਅਸੀਂ ਪਰਦੇ ਉੱਤੇ ਪ੍ਰਾਪਤ ਨਹੀਂ ਕਰ ਸਕਦੇ। ਇਹਦਾ ਪਹਿਲਾ ਕੇਸ ਹੋਏਗਾ ਕਿ ਆਪਣੇ ਕੋਲੇ ਜਦੋਂ ਵਸਤੂ ਆਪਣੇ ਕੋਲੇ ਅਨੰਤ ਤੇ ਪਈ ਹੈ, ਜਿਵੇਂ ਕਿ ਮੈਂ ਆ ਜਿਹੜੀ ਮੋਮਬੱਤੀ ਹੈ, ਇਹਨੂੰ ਅਨੰਤ ਤੇ ਲੈ ਕੇ ਜਾ ਰਿਹਾ, ਤਾਂ ਤੁਸੀਂ ਉੱਥੇ ਜ਼ੂਮ, ਬੇਟਾ, ਜ਼ੂਮ ਕਰਕੇ ਦੇਖੋ, ਉਹਦੇ ਵਿੱਚ ਆਪਣੇ ਕੋਲੇ ਜਿਹੜਾ ਪ੍ਰਤੀਬਿੰਬ ਬਣਦਾ ਪਿਆ ਵਸਤੂ ਦਾ, ਉਹ ਬਹੁਤ ਹੀ ਛੋਟਾ ਬਣਦਾ ਪਿਆ ਤੇ ਬਿੰਦੂ ਦੇ ਆਕਾਰ ਦਾ ਬਣਦਾ ਪਿਆ। ਤੇ ਆਪਣੇ ਕੋਲੇ ਇਹ ਜਿਹੜਾ ਪ੍ਰਤੀਬਿੰਬ ਬਣਦਾ ਪਿਆ, ਉਹ ਕੀ ਹੈ? ਆਭਾਸੀ ਅਤੇ ਸਿੱਧਾ ਹੈ। ਤੇ ਦੂਸਰਾ ਇਹ ਫੋਕਸ ਤੇ ਬਣਦਾ ਪਿਆ ਜਦੋਂ ਆਪਣੇ ਕੋਲੇ ਵਸਤੂ ਅਨੰਤ ਤੇ ਹੋਏ, ਠੀਕ ਹੈ, ਆਪਣੇ ਕੋਲੇ ਫੋਕਸ ਤੇ ਬਣਦਾ ਪਿਆ। ਹੁਣ ਜਿਵੇਂ ਜਿਵੇਂ ਆਪਾਂ ਵਸ ਇਸ ਨੂੰ ਅੱਗੇ ਲੈ ਕੇ ਜਾਂਦੇ ਹਾਂ, ਦੂਸਰਾ ਕੇਸ ਹੈ ਕਿ ਆਪਣੇ ਕੋਲੇ ਇਹ O ਅਤੇ ਅਨੰਤ ਦੇ ਵਿਚਕਾਰ ਕਿਤੇ ਵੀ ਹੈ। ਜਿਵੇਂ ਕਿ ਤੁਸੀਂ ਦੇਖਿਆ, ਜਦੋਂ ਆਪਣੇ ਕੋਲੇ ਮੋਮਬੱਤੀ ਇੱਥੇ ਸੀ, ਪ੍ਰਤੀਬਿੰਬ ਛੋਟਾ ਸੀ, ਬਹੁਤ ਹੀ ਛੋਟਾ ਸੀ, ਬਿੰਦੂ ਆਕਾਰ ਦਾ ਸੀ। ਲੇਕਿਨ ਹੁਣ ਆਪਣੇ ਕੋਲੇ ਪ੍ਰਤੀਬਿੰਬ ਦਾ, ਜੇਕਰ ਤੁਸੀਂ ਧਿਆਨ ਨਾਲ ਇਹਦੇ ਵਿੱਚ ਦੇਖੋ, ਬਿੰਦੂ ਦੇ ਆਕਾਰ ਦਾ ਨਹੀਂ ਹੈ, ਇਹ ਹੁਣ ਛੋਟਾ ਹੈ, ਆਭਾਸੀ ਅਤੇ ਸਿੱਧਾ ਹੈ। ਜੇਕਰ ਇਹਨੂੰ ਆਪਾਂ ਅੱਗੇ ਵੀ ਲੈ ਕੇ ਜਾਵਾਂਗੇ ਤਾਂ ਇਹਦੇ ਆਪਣੇ ਕੋਲੇ ਕੋਈ ਪਰਿਵਰਤਨ ਨਹੀਂ ਆਉਣਾ, ਆਪਾਂ ਨੂੰ ਉਸੇ ਆਕਾਰ ਦਾ ਛੋਟਾ ਪ੍ਰਤੀਬਿੰਬ ਹੀ ਦਿਖੇਗਾ, ਜਿਵੇਂ ਕਿ ਆਪਾਂ ਇਸ ਲੈਂਸ ਦੇ ਵਿੱਚ ਦੇਖ ਰਹੇ ਹਾਂ। Thank you ਬੇਟਾ।